ਗੱਡੀਆਂ ਦੀ ਵੀਡੀਓ ਲੈ ਕੇ ਆਪਾਂ ਹਾਜ਼ਰ ਹਾਂ ਜੀ। ਅੱਜ ਇੱਕ ਹੋਰ ਨਵੀਂ ਵੀਡੀਓ 'ਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੇ ਹਾਂ ਜੀ। ਤੇ ਤੁਹਾਡੇ ਏਰੀਆ 'ਚੋਂ ਤੁਹਾਨੂੰ ਗੱਡੀਆਂ ਦੇਖਣ ਨੂੰ ਮਿਲਣਗੀਆਂ ਜੀ। ਕੋਈ ਵੀ ਗੱਡੀ ਪਸੰਦ ਆਵੇ ਤੁਸੀਂ ਖਰੀਦ ਸਕਦੇ ਹੋ ਤੇ ਨੰਬਰ ਤੇ ਹਰ ਇੱਕ ਜਾਣਕਾਰੀ ਤੁਹਾਨੂੰ ਵੀਡੀਓ ਦੇ ਅੰਦਰ ਹੀ ਮਿਲ ਜੂਗੀ। ਪਹਿਲਾਂ ਤਾਂ ਆਪਣੇ ਚੈਨਲ ਦਾ WhatsApp number note ਕਰ ਲਓ ਜੀ, 94659 29488। ਤੁਹਾਡੇ ਕੋਲੇ ਗੱਡੀ ਹੈ, ਮੋਟਰਸਾਈਕਲ ਹੈ, ਘਰ ਹੈ, ਕੋਠੀ ਹੈ, ਮਕਾਨ ਹੈ, ਤੁਸੀਂ ਵੇਚਣਾ ਚਾਹੁੰਦੇ ਹੋ, ਆਪਣੇ WhatsApp number ਤੇ ਕੁਝ ਕੁ ਫੋਟੋਆਂ, ਇੱਕ ਵੀਡੀਓ ਤੇ ਜਾਣਕਾਰੀ ਭੇਜ ਦਿਓ, ਫ੍ਰੀ ਚ ਆਪਾਂ ਐਡ ਤੁਹਾਡੀ ਲਾ ਦਾਂਗੇ ਜੀ। ਪਹਿਲੀ ਗੱਡੀ ਤੋਂ ਆਪਾਂ ਵੀਡੀਓ ਦੀ ਸ਼ੁਰੂਆਤ ਕਰਾਂਗੇ। ਆਲਟੋ K10 ਆਪਾਂ ਲੈ ਕੇ ਪਹੁੰਚੇ ਹਾਂ ਜੀ। ਤਰਨ ਤਾਰਨ ਏਰੀਆ 'ਚੋਂ ਗੱਡੀ ਆਪਣੇ ਕੋਲੇ ਪਹੁੰਚੀ ਆ, ਮਾਲਕ ਨੇ ਭੇਜੀ ਹੋਈ ਹੈ ਜੀ ਆਪਣੇ ਕੋਲੇ ਵੇਚਣ ਵਾਸਤੇ। ਜਿੰਨੀ ਜਾਣਕਾਰੀ ਮਾਲਕ ਨੇ ਦੱਸੀ ਹੋਈ ਹੈ ਜੀ, ਤੁਹਾਨੂੰ ਵੀਡੀਓ ਦੇ ਅੰਦਰ ਹੀ ਸਾਰਾ ਕੁਝ ਆਪਾਂ ਦੱਸ ਦਿੰਦੇ ਹਾਂ। ਜੇ ਆਪਾਂ ਡਿਮਾਂਡ ਦੀ ਗੱਲ ਕਰੀਏ ਤਾਂ 1,60,000 ਰੁਪਇਆ ਮਾਲਕ ਨੇ ਡਿਮਾਂਡ ਕਹੀ ਹੈ ਜੀ। 10 ਮਾਡਲ ਗੱਡੀ ਹੈ, ਕੰਡੀਸ਼ਨ ਤੁਹਾਡੇ ਸਾਹਮਣੇ ਹੈ। ਟਾਇਰ ਦੇਖ ਲਓ, ਟਾਇਰਾਂ 'ਚ ਅਲਾਈ ਲੱਗੇ ਹੋਏ ਦੇਖ ਲਓ ਜੀ, ਰੰਗ ਦੇਖ ਲਓ, ਮਿਊਜ਼ਿਕ ਸਿਸਟਮ ਪੂਰਾ ਵਧੀਆ, ਪੰਜਾਬ ਨੰਬਰ ਹੈ ਗੱਡੀ। ਬਾਕੀ ਤੁਹਾਨੂੰ ਗੱਡੀ ਪਸੰਦ ਆ ਜੂਗੀ ਤੇ ਪਸੰਦ ਆ ਵੀ ਗਈ ਹੋਵੇਗੀ। ਬਾਕੀ ਤੁਸੀਂ ਜਾ ਕੇ ਦੇਖਣਾ ਚਾਹੁੰਦੇ ਹੋ ਜੀ ਤਾਂ ਮਾਲਕ ਨਾਲ ਇੱਕ ਵਾਰੀ ਫੋਨ ਤੇ ਗੱਲ ਲਾਜ਼ਮੀ ਕਰ ਲਿਓ। ਜਿਹੜੇ ਮਾਲਕ ਨੇ ਗੱਡੀ ਦੇ, ਉਹਨਾਂ ਦਾ ਨੰਬਰ ਸਕਰੀਨ ਤੇ ਆਪਾਂ ਦੇ ਹੀ ਰੱਖਿਆ ਸੀ, 82644 13400 ਪੂਰਾ। ਗੱਲ ਕਰਨੀ ਹੋਈ ਕੋਈ ਵੀ ਕਿਸੇ ਵੀ ਤਰ੍ਹਾਂ ਦੀ ਗੱਡੀ ਬਾਰੇ, ਕਾਗਜ਼ ਪੱਤਰਾਂ ਬਾਰੇ ਕੋਈ ਵੀ ਗੱਲ ਕਰਨੀ ਹੈ, ਇੱਕ ਵਾਰੀ ਫੋਨ ਲਾਜ਼ਮੀ ਲਾ ਲਿਓ। i20 Magna ਗੱਡੀ ਆਪਾਂ ਲੈ ਕੇ ਪਹੁੰਚੇ ਹਾਂ ਜੀ। ਗੱਡੀ ਇੱਕ ਵਾਰੀ ਚੈੱਕ ਕਰੋ। ਗੱਡੀ ਆ 2011 ਮਾਡਲ ਤੇ ਗੱਡੀ ਹੋਈ ਹੈ ਜੀ ਇਹ ਰਜਿਸਟਰ 2012 ਦੇ ਵਿੱਚ। 2,25,000 ਰੁਪਿਆ ਡਿਮਾਂਡ ਮਾਲਕ ਵੱਲੋਂ ਆਪਣੇ ਕੋਲੇ ਪਹੁੰਚੀ ਹੈ ਜੀ। ਗੱਡੀ ਬਰਨਾਲੇ ਤੋਂ ਮਾਲਕ ਨੇ ਭੇਜੀ ਹੈ, ਦੂਜੇ ਨਾਮ ਗੱਡੀ ਹੈ। ਗੱਡੀ ਇੱਕ ਵਾਰੀ ਚੈੱਕ ਕਰੋ ਤੁਸੀਂ, ਗੱਡੀ ਦੀਆਂ ਫੋਟੋਆਂ ਦੇਖੋ ਜੀ, ਮਾਲਕ ਨੇ ਵਧੀਆ ਫੋਟੋਆਂ ਆਪਣੇ ਕੋਲੇ ਖਿੱਚ ਕੇ ਭੇਜੀਆਂ, ਸਾਈਡ ਤੋਂ, ਫਰੰਟ ਤੋਂ, ਬੈਕ ਸਾਈਡ ਤੋਂ, ਤੇ ਸਾਰਾ ਕੁਝ ਤੁਸੀਂ ਦੇਖ ਰਹੇ ਹੋ। ਬਾਕੀ ਮਾਲਕ ਨੇ ਟਾਇਰ ਨਵੇਂ ਦੱਸੇ ਨੇ, ਟਾਇਰਾਂ ਦੇ ਵਿੱਚ ਅਲਾਈ ਲੱਗੇ ਹੋਏ ਨੇ। ਜੇ ਆਪਾਂ ਡਿਮਾਂਡ ਦੀ ਗੱਲ ਕਰੀਏ 2.25 ਇੱਕ ਵਾਰੀ ਇੱਕ ਡਿਮਾਂਡ ਹੈ ਜੀ, ਇਹ ਕੋਈ ਕਿਸੇ ਤਰ੍ਹਾਂ ਦਾ ਫਿਕਸ ਰੇਟ ਨਹੀਂ ਹੈਗਾ। ਮਾਲਕ ਕਹਿੰਦੇ ਸੀਗੇ ਵੀ ਮੌਕੇ ਤੇ ਰੇਟ ਕਰ ਲਾਂਗੇ, ਕੋਈ ਦਿੱਕਤ ਵਾਲੀ ਗੱਲ ਨਹੀਂ। ਜੇ ਕਿਸੇ ਨੂੰ ਪਸੰਦ ਇਹ ਗੱਡੀ ਆਉਂਦੀ ਹੈ ਜੀ, ਕੋਈ ਵੀ ਜਾ ਕੇ ਦੇਖਣਾ ਚਾਹੁੰਦਾ ਗੱਡੀ ਨੂੰ, ਤਾਂ ਮਾਲਕ ਕਹਿੰਦੇ ਨੇ ਇੱਕ ਵਾਰੀ ਫੋਨ ਤੇ ਗੱਲ ਲਾਜ਼ਮੀ ਕਰ ਲਿਓ। ਜਦੋਂ ਸਾਰੀ ਗੱਲਬਾਤ ਹੋ ਗਈ ਤਾਂ ਉਹ ਤੋਂ ਬਾਅਦ ਗੱਡੀ ਨੂੰ ਆ ਕੇ ਦੇਖ ਸਕਦੇ ਹੋ, ਚਲਾ ਕੇ ਦੇਖ ਸਕਦੇ ਹੋ। ਜਦੋਂ ਪੂਰੀ ਤਸੱਲੀ ਹੋ ਗਈ ਸੀ, ਕਾਗਜ਼ ਪੱਤਰ ਵਗੈਰਾ ਦੇਖ ਲਏ, ਰੇਟ ਬਹਿ ਕੇ ਮਾਲਕ ਨਾਲ ਮੁਕਾ ਲਿਓ ਸੀ। 90415 75200 ਪੂਰਾ ਮਾਲਕ ਦਾ ਨੰਬਰ ਹੈਗਾ, ਗੱਲ ਕਰ ਲਿਓ ਸੀ। ਬਾਕੀ ਨਾਲ ਦੀ ਨਾਲ ਚੱਲਦੀ ਚੱਲਦੀ ਵੀਡੀਓ 'ਚ ਆਪਣੇ ਚੈਨਲ ਦਾ ਜਿਹੜਾ WhatsApp number ਹੈ ਉਹ ਵੀ ਤੁਸੀਂ ਨੋਟ ਕਰ ਲਓ, ਉੱਤੇ ਹਮੇਸ਼ਾ ਪੂਰੀ ਵੀਡੀਓ 'ਚ ਲਿਖਿਆ ਰਹਿੰਦਾ ਸੀ। ਆਪਣਾ WhatsApp number ਹੈ ਜੀ 94659 29488। ਭੇਜੋ ਆਪਣੇ ਕੋਲੇ ਜੇ ਤੁਸੀਂ ਐਡ ਕਰਵਾਉਣੀ ਹੈ ਜੀ। ਗੱਲ ਕਰਾਂਗੇ ਜੀ ਆਪਾਂ ਮਾਈਕਰਾ ਗੱਡੀ ਦੀ। ਇੱਕ ਆਪਣੇ ਕੋਲੇ ਮਾਈਕਰਾ ਮਾਲਕ ਨੇ ਸੇਲ ਵਾਸਤੇ ਗੱਡੀ ਭੇਜੀ ਹੋਈ ਹੈ ਜੀ। ਜੇ ਆਪਾਂ ਮਾਡਲ ਦੀ ਗੱਲ ਕਰੀਏ ਤਾਂ ਮਾਲਕ ਨੇ 2012 ਮਾਡਲ ਗੱਡੀ ਦੱਸੀ ਆ, ਤੀਜੇ ਨਾਮ ਹੈ ਜੀ, ਡੀਜ਼ਲ ਤੇ ਹੈ। ਟਾਇਰਾਂ ਦੇ ਵਿੱਚ ਅਲਾਈ ਲੱਗੇ ਹੋਏ ਨੇ, ਅਲਾਈ ਵੀ ਪੂਰੇ ਸੋਹਣੇ ਲੱਗੇ ਹੋਏ ਨੇ। 1.5 ਲੱਖ ਰੁਪਈਆ ਮਾਲਕ ਨੇ ਇੱਕ ਡਿਮਾਂਡ ਕਹੀ ਹੈ ਜੀ, ਕੋਈ ਫਿਕਸ ਰੇਟ ਨਹੀਂ ਹੈਗਾ। 1.5 ਲੱਖ ਰੁਪਈਆ ਇੱਕ ਡਿਮਾਂਡ ਹੈ। ਮਾਲਕ ਕਹਿੰਦੇ ਸੀਗੇ ਮੌਕੇ ਤੇ ਰੇਟ ਕਰ ਲਾਂਗੇ, ਘੱਟ ਵੱਧ ਕੀਤਾ ਜਾਊਗਾ। ਜੇ ਤੁਹਾਨੂੰ ਗੱਡੀ ਪਸੰਦ ਇਹ ਆਈ ਹੈ ਜੀ, ਕੋਈ ਵੀ ਜਾ ਕੇ ਦੇਖਣਾ ਚਾਹੁੰਦਾ ਗੱਡੀ ਨੂੰ ਤਾਂ ਮਾਲਕ ਨਾਲ ਫੋਨ ਤੇ ਗੱਲ ਇੱਕ ਵਾਰੀ ਲਾਜ਼ਮੀ ਕਰ ਲਿਓ ਜੀ। ਨੰਬਰ ਤੁਹਾਨੂੰ ਸਕਰੀਨ ਤੇ ਮਿਲ ਜੂਗਾ। ਮਾਲਕ ਦਾ ਏਰੀਆ ਜਲੰਧਰ ਹੈ ਜੀ। ਜੇ ਕਿਸੇ ਨੂੰ ਪਸੰਦ ਆਈ ਹੈ, ਜਲੰਧਰ ਜਾ ਕੇ ਗੱਡੀ ਨੂੰ ਦੇਖ ਸਕਦੇ ਹੋ ਜੀ, ਗੱਡੀ ਨੂੰ ਚਲਾ ਕੇ ਦੇਖ ਸਕਦੇ ਹੋ, ਗੱਡੀ ਨੂੰ ਸਟਾਰਟ ਕਰਕੇ ਦੇਖ ਲਿਓ, ਕਾਗਜ਼ ਪੱਤਰ ਚੈੱਕ ਕਰ ਲਿਓ। ਜਦੋਂ ਕੱਲੀ ਕੱਲੀ ਤਸੱਲੀ ਤੁਹਾਨੂੰ ਹੋ ਗਈ ਸੀ, ਸਾਰਾ ਕੁਝ ਤੁਹਾਨੂੰ ਪਤਾ ਲੱਗ ਗਿਆ, ਉਹ ਤੋਂ ਬਾਅਦ ਬਹਿ ਕੇ ਰੇਟ ਮੁਕਾ ਲਿਓ ਸੀ। ਰੇਟ ਕਰਕੇ ਡੀਲ ਕਰ ਸਕਦੇ ਹੋ ਮਾਲਕ ਨਾਲ। ਤੇ ਜਾ ਕੇ ਇੱਕ ਵਾਰੀ ਜ਼ਰੂਰ ਦੇਖਿਓ। ਜੇ ਕਿਸੇ ਨੂੰ ਗੱਡੀ ਪਸੰਦ ਆਈ ਹੈ, ਮਾਲਕ ਨਾਲ ਗੱਲ ਵੀ ਲਾਜ਼ਮੀ ਕਰਿਓ। 6284712578 ਇਹ ਮਾਲਕ ਦਾ ਨੰਬਰ ਹੈ ਜੀ। ਤੇ ਚਲਦੀ ਚਲਦੀ ਵੀਡੀਓ 'ਚ ਮੈਨੂੰ ਕਮੈਂਟ ਕਰਕੇ ਦੱਸੀ ਜਾਇਓ ਜੀ, ਤੁਹਾਨੂੰ ਵੀਡੀਓ ਤੇ ਜਿੰਨੀਆਂ ਗੱਡੀਆਂ ਆਪਾਂ ਦਿਖਾ ਰਹੇ ਹਾਂ ਤੁਹਾਨੂੰ ਕਿਵੇਂ ਦੀਆਂ ਲੱਗ ਰਹੀਆਂ ਸੀ। ਆਲਟੋ ਗੱਡੀ ਦੀ ਆਪਾਂ ਹੁਣ ਗੱਲ ਕਰਾਂਗੇ। ਆਲਟੋ LXI 2010 model ਗੱਡੀ ਹੈ ਜੀ, 2030 ਤੱਕ ਮਾਲਕ ਨੇ ਪਾਸਿੰਗ ਇਹਦੀ ਅਪ ਕਰਵਾਈ ਹੋਈ ਹੈ। ਡਿਮਾਂਡ 1,35,000 ਰੁਪਿਆ। ਸੁਨਾਮ ਏਰੀਆ 'ਚੋਂ ਗੱਡੀ ਹੈ ਜੀ, ਇਹ ਚਿੱਟੇ ਰੰਗ ਦੀ ਹੈ। ਕੰਡੀਸ਼ਨ ਤੁਸੀਂ ਦੇਖ ਸਕਦੇ ਹੋ ਜੀ। ਬਾਕੀ ਇੰਜਣ ਗੇਅਰ ਵੱਲੋਂ ਗੱਲ ਕਰੀਏ ਤਾਂ ਮਾਲਕ ਕਹਿੰਦੇ ਨੇ ਫੁੱਲ ਗਾਰੰਟੀ ਆ ਹਰ ਚੀਜ਼ ਦੀ। 1,35,000 ਰੁਪਿਆ ਇੱਕ ਡਿਮਾਂਡ ਹੈਗੀ, ਮੌਕੇ ਤੇ ਕੀਤਾ ਜਾਊਗਾ ਜੀ। ਜੋ ਵੀ ਕਾਗਜ਼ ਪੱਤਰ ਹੁੰਦੇ ਆ ਜੀ, ਜਿਵੇਂ ਬੀਮਾ ਹੋ ਗਿਆ ਸੀ ਤੇ ਪ੍ਰਦੂਸ਼ਣ ਹੋ ਗਿਆ ਜਾਂ ਕੁਝ ਹੋਰ ਗੱਲਬਾਤ ਹੈ ਜੀ, ਉਹ ਤੁਸੀਂ ਮਾਲਕ ਨਾਲ ਕਰ ਸਕਦੇ ਹੋ। ਬਾਕੀ ਕਾਗਜ਼ ਪੱਤਰ ਮਾਲਕ ਨੇ ਸਾਰੇ ਕੰਪਲੀਟ ਦੱਸੇ ਨੇ ਜੀ। ਸੁਨਾਮ ਜਾ ਕੇ ਦੇਖ ਸਕਦੇ ਹੋ। ਜੇ ਕਿਸੇ ਨੂੰ ਗੱਡੀ ਪਸੰਦ ਆਈ ਹੈ, ਤੁਹਾਨੂੰ ਪਸੰਦ ਆ ਜੂਗੀ ਜਦੋਂ ਤੁਸੀਂ ਜਾ ਕੇ ਦੇਖੋਗੇ। ਰੇਟ ਮਾਲਕ ਕਹਿੰਦੇ ਸੀਗੇ ਬਹਿ ਕੇ ਮੌਕੇ ਤੇ ਕਰ ਲਾਂਗੇ। ਬਾਕੀ ਗੱਲਬਾਤ ਜਿਹੜੀ ਵੀ ਕਰਨੀ ਹੋਈ ਸੀ ਇੱਕ ਵਾਰੀ ਕਰ ਲਿਓ। 97795 30443। ਤੇ ਹੁਣ ਤੁਸੀਂ ਇੱਕ ਸਕੋਡਾ ਦੀ ਰੈਪਿਡ ਗੱਡੀ ਚੈੱਕ ਕਰੋ ਜੀ, 2014 ਮਾਡਲ ਹੈ, 2,80,000 ਰੁਪਿਆ ਡਿਮਾਂਡ ਮਾਲਕ ਵੱਲੋਂ ਆਪਣੇ ਕੋਲੇ ਪਹੁੰਚੀ ਹੈ। ਜਲਾਲਾਬਾਦ ਮਾਲਕ ਦਾ ਏਰੀਆ ਗਾ, ਜਲਾਲਾਬਾਦ ਮਾਲਕ ਦੇ ਘਰੇ ਗੱਡੀ ਖੜੀ ਹੈ ਜੀ, ਘਰ ਦੀ ਮਾਲਕ ਦੀ ਪਰਸਨਲ ਗੱਡੀ ਆ। ਤੇ ਜਾ ਕੇ ਤੁਸੀਂ ਦੇਖ ਸਕਦੇ ਹੋ। ਬਾਕੀ ਮੌਕੇ ਦਾ ਕੱਲਾ ਕੱਲਾ ਕੰਮ ਮਾਲਕ ਨੇ ਸਾਰਾ ਕਰਵਾ ਰੱਖਿਆ। ਗੱਡੀ ਕਿਸੇ ਪਾਸੋਂ ਨਾ ਤਾਂ 1 ਰੁਪਿਆ ਭਾਲਦੀ ਆ, ਨਾ ਕੋਈ ਗੱਡੀ ਲੱਗੀ ਵੱਜੀ ਆ ਸੀ, ਨਾ ਕੋਈ ਐਕਸੀਡੈਂਟਡ ਹੋਈ ਹੈ। ਕੱਲਾ ਕੱਲਾ ਕੰਮ ਮਾਲਕ ਨੇ ਸਾਰਾ ਕਰਵਾ ਰੱਖਿਆ ਗਾ। ਤੁਹਾਨੂੰ ਗੱਡੀ ਨਾਲ ਦੀ ਨਾਲ ਪਸੰਦ ਆ ਜੂਗੀ ਜਦੋਂ ਗੱਡੀ ਨੂੰ ਜਾ ਕੇ ਦੇਖੋਗੇ। ਬਾਕੀ ਤੁਹਾਨੂੰ ਫੋਟੋਆਂ 'ਚ ਵੀ ਗੱਡੀ ਤੁਹਾਨੂੰ ਪਸੰਦ ਆ ਗਈ ਹੋਊਗੀ। ਬਾਕੀ ਰੇਟ ਜਿਹੜਾ ਗੱਡੀ ਦਾ ਤੁਹਾਨੂੰ ਆਪਾਂ ਦੱਸਿਆਗਾ, ਕੋਈ ਰੇਟ ਇੱਕ ਨਹੀਂ ਹੈਗਾ ਸੀ, ਇੱਕ ਡਿਮਾਂਡ ਕੀਤੀ ਹੈ, ਕੋਈ ਇੱਦਾਂ ਫਿਕਸ ਨਹੀਂ ਹੈਗਾ ਵੀ ਮੌਕੇ ਤੇ ਹੋਣਾ ਨਹੀਂਗਾ। ਰੇਟ 'ਚ ਕਟੌਤੀ ਕੀਤੀ ਜਾਊਗੀ, ਮਾਣ ਤਾਨ ਜ਼ਰੂਰ ਕੀਤਾ ਜਾਊਗਾ ਜੀ।
ਤੇ ਇੱਕ ਵਾਰੀ ਫੋਨ ਤੇ ਲਾਜ਼ਮੀ ਗੱਲ ਕਰ ਲਿਓ ਜਿਹਨੇ ਵੀ ਕਰਨੀ ਹੋਈ ਕਿਸੇ ਵੀ ਤਰ੍ਹਾਂ ਦੀ। ਮਾਲਕ ਦਾ ਸਿੱਧਾ ਨੰਬਰ ਤੁਹਾਨੂੰ ਆਪਾਂ ਦੇ ਦਿੰਦੇ ਹਾਂ ਜੀ, 94633 ਤੇ 90117, ਇਹ ਮਾਲਕ ਦਾ ਨੰਬਰ ਹੈਗਾ। ਬਾਕੀ ਆਪਾਂ ਜਿੰਨੀ ਜਾਣਕਾਰੀ ਦਿੰਦੇ ਹਾਂ ਜੀ, ਜਿੰਨੀ ਜਾਣਕਾਰੀ ਤੁਹਾਨੂੰ ਵੀਡੀਓ 'ਚ ਦੱਸੀ ਜਾਂਦੀ ਹੈ, ਮਾਲਕ ਦੁਆਰਾ ਆਪਣੇ ਕੋਲੇ ਭੇਜੀ ਹੁੰਦੀ ਹੈ ਜੀ ਤੇ ਗੱਡੀ ਦੀਆਂ ਫੋਟੋਆਂ ਤੇ ਜਾਣਕਾਰੀ ਮਾਲਕ ਦੁਆਰਾ ਭੇਜੀ ਹੁੰਦੀ ਹੈ, ਉਹੀ ਚੀਜ਼ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਜੀ ਤੇ ਉਹੀ ਚੀਜ਼ ਦੱਸਦੇ ਹਾਂ ਜੀ। ਆਪਣੇ ਵੱਲੋਂ ਅਸੀਂ ਕੁਝ ਵੀ ਐਡ ਨਹੀਂ ਕਰਦੇ ਜੀ। ਚਲਦੀ ਚਲਦੀ ਵੀਡੀਓ 'ਚ ਕਮੈਂਟ ਕਰੀ ਜਾਇਓ ਜੀ, ਗੱਡੀਆਂ ਤੁਹਾਨੂੰ ਕਿਵੇਂ ਦੀਆਂ ਲੱਗ ਰਹੀਆਂ। ਜੇ ਵਧੀਆ ਲੱਗ ਰਹੀਆਂ ਸੀ ਤਾਂ ਆਪਣੀ ਵੀਡੀਓ ਨੂੰ ਲਾਈਕ ਕਰ ਦਿਓ ਜੀ, ਸ਼ੇਅਰ ਕਰ ਦਿਓ, ਵੱਧ ਤੋਂ ਵੱਧ ਸਪੋਰਟ ਕਰਿਆ ਕਰੋ ਜੀ। ਤੇ ਜਿੰਨੇ ਤੁਸੀਂ ਦੇਖ ਰਹੇ ਹੋ ਜੀ ਆਪਣੀ ਵੀਡੀਓ, ਥੱਲੇ ਇੱਕ ਚਿੱਟੇ ਜਿਹੇ ਰੰਗ ਦਾ ਸਬਸਕ੍ਰਾਈਬ ਦਾ ਬਟਨ ਦਿੱਤਾ ਹੋਇਆ ਸੀ, ਜੇ ਹਲੇ ਤੱਕ ਉਹ ਨਹੀਂ ਦੱਬਿਆ ਤਾਂ ਉਹਨੂੰ ਜ਼ਰੂਰ ਦੱਬ ਦਿਓ ਆਪਣੀ ਆਉਣ ਵਾਲੀ ਹਰ ਰੋਜ਼ ਨਵੀਂ ਵੀਡੀਓ ਦੇਖਣ ਵਾਸਤੇ। ਇੱਕ ਆਪਾਂ ਗੱਡੀ ਲੈ ਕੇ ਪਹੁੰਚੇ ਹਾਂ ਜੀ swift LXI, ਜਿਹੜੇ ਮਾਲਕ ਨੇ ਆਪ ਤਾਂ ਬਾਹਰ ਗਏ ਹੋਏ ਨੇ ਤੇ ਗੱਡੀ ਆਪਾਂ ਬਾਹਰ ਗਏ ਮਾਲਕ ਦੀ ਲੈ ਕੇ ਪਹੁੰਚੇ ਹਾਂ। 2019 ਮਾਡਲ ਹੈ, ਫਸਟ ਓਨਰ ਹੈ, 445 ਮਾਲਕ ਨੇ ਡਿਮਾਂਡ ਕਹੀ ਹੈ ਤੇ ਫਗਵਾੜੇ ਤੋਂ ਗੱਡੀ ਆਪਾਂ ਲੈ ਕੇ ਪਹੁੰਚੇ ਹਾਂ ਜੀ। ਜੇ ਤੁਹਾਨੂੰ ਗੱਡੀ ਪਸੰਦ ਆਉਂਦੀ ਹੈ, ਕੋਈ ਜਾ ਕੇ ਦੇਖਣਾ ਚਾਹੁੰਦਾ ਗੱਡੀ ਨੂੰ, ਤਾਂ ਮਾਲਕ ਦੇ ਘਰੇ ਗੱਡੀ ਖੜੀ ਹੈ ਜੀ, ਜਾ ਕੇ ਦੇਖ ਸਕਦੇ ਹੋ, ਚਲਾ ਕੇ ਦੇਖ ਸਕਦੇ ਹੋ, ਸਟਾਰਟ ਕਰਕੇ ਦੇਖ ਸਕਦੇ ਹੋ। ਗੱਡੀ ਮਾਲਕ ਦੇ ਘਰੇ ਖੜੀ ਆ ਜੀ, ਚਲਾਉਂਦਾ ਕੋਈ ਹੈ ਨਹੀਂਗਾ, ਮਾਲਕ ਆਪ ਤਾਂ ਬਾਹਰ ਭੱਗ ਗਏ, ਐਵੇਂ ਖੜੀ ਹੈ। ਜਾ ਕੇ ਦੇਖਣਾ ਚਾਹੁੰਦੇ ਹੋ ਜੀ ਤਾਂ ਮਾਲਕ ਨਾਲ ਇੱਕ ਵਾਰੀ ਫੋਨ ਤੇ ਗੱਲ ਕਰ ਲਿਓ, ਨੰਬਰ ਸਕਰੀਨ ਤੇ ਬਾਹਰਲਾ ਨੰਬਰ ਹੈ ਜੀ, WhatsApp ਤੇ ਫੋਨ ਕਰ ਲਿਓ, ਸਿੱਧਾ ਤਾਂ ਲੱਗਣਾ ਨਹੀਂ। ਇੱਕ ਜੈਨ LX ਗੱਡੀ ਤੁਸੀਂ ਚੈੱਕ ਕਰੋ ਜੀ ਪਹਿਲਾਂ। ਗੱਡੀ ਦੀਆਂ ਫੋਟੋਆਂ ਮਾਲਕ ਨੇ ਵਧੀਆ ਆਪਣੇ ਕੋਲ ਖਿੱਚ ਕੇ ਭੇਜੀਆਂ ਸੀ। ਪੰਜਾਬ ਨੰਬਰ ਦੀ ਗੱਡੀ ਹੈ। ਜਿਹੜਾ ਮਾਲਕ ਨੇ ਰੇਟ ਕਿਹਾਗਾ 40-42 ਹਜ਼ਾਰ ਰੁਪਇਆ ਕਿਹਾਗਾ, ਬਾਕੀ ਕਹਿੰਦੇ ਸੀਗੇ ਮੌਕੇ ਤੇ ਕਰ ਲਾਂਗੇ। ਮਾਲਕ ਦਾ ਨੰਬਰ ਸਕਰੀਨ ਤੇ ਦੇ ਹੀ ਦਿੱਤਾ ਜੀ ਆਪਾਂ, ਸਕਰੀਨ ਤੇ ਤੁਹਾਨੂੰ ਮਿਲ ਗਿਆ ਹੋਊਗਾ। ਰਾਮਪੁਰਾ ਫੂਲ ਮਾਲਕ ਦਾ ਏਰੀਆ, ਜਾ ਕੇ ਦੇਖ ਸਕਦੇ ਹੋ। ਬਾਕੀ ਇੱਕ ਮਾਡਲ ਹੈ, ਰੰਗ ਠੀਕ ਹੈ, ਅੰਦਰੋਂ ਠੀਕ ਹੈ, ਬਾਹਰੋਂ ਠੀਕ ਹੈ, ਬਾਕੀ ਤੁਹਾਨੂੰ ਪਤਾ ਲੱਗ ਹੀ ਗਿਆ ਸੀ। ਤੇ ਵੀਡੀਓ ਕਿਵੇਂ ਦੀ ਲੱਗੀ ਜੀ ਤੁਹਾਨੂੰ ਜਰੂਰ ਕਮੈਂਟ ਕਰਕੇ ਦੱਸ ਦਿਓ। ਵਧੀਆ ਲੱਗੀ ਵੀਡੀਓ, ਪਸੰਦ ਆਈ ਹੈ, ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਵੱਧ ਤੋਂ ਵੱਧ ਸਪੋਰਟ ਕਰਿਆ ਕਰੋ ਜੀ। ਤੁਹਾਡਾ ਆਪਦਾ ਆਪਣਾ ਚੈਨਲ ਤੁਸੀਂ ਦੇਖ ਰਹੇ ਹੋ ਤੇ ਹਰ ਰੋਜ਼ ਆਪਾਂ ਵੀਡੀਓ ਲੈ ਕੇ ਪਹੁੰਚਦੇ ਰਹਿੰਦੇ ਹਾਂ ਜੀ ਅਲੱਗ-ਅਲੱਗ ਏਰੀਆ ਚੋਂ। ਤੁਹਾਨੂੰ ਅਗਲੀ ਵੀਡੀਓ 'ਚ ਕਿੱਥੋਂ ਘਰ, ਕੋਠੀ, ਮਕਾਨ ਕਿੰਨੇ ਕੁ ਰੇਟ ਤੱਕ ਚਾਹੀਦਾ, ਕਰੋ ਕਮੈਂਟ। ਤੇ ਜਿੰਨੇ ਤੁਸੀਂ ਦੇਖ ਰਹੇ ਹੋ, ਜੇ ਤੁਸੀਂ ਵੀ ਗੱਡੀ, ਮੋਟਰਸਾਈਕਲ, ਘਰ, ਕੋਠੀ, ਮਕਾਨ ਵੇਚਣਾ ਚਾਹੁੰਦੇ ਹੋ, ਕਿਸੇ ਵੀ ਏਰੀਆ 'ਚੋਂ ਦੇਖ ਰਹੇ ਹੋ, ਆਪਣੇ ਕੋਲੇ ਭੇਜੋ ਵੀਡੀਓ, ਜਾਣਕਾਰੀ, ਫੋਟੋਆਂ, ਜਮਾ ਫ੍ਰੀ 'ਚ ਆਪਾਂ ਐਡ ਤੁਹਾਡੀ ਲਾ ਦਾਂਗੇ ਜੀ।